ਤੁਹਾਡੇ 'ਚ ਲਾਹੌਰੀਆ ਨਹੀਂ ਜਾਂਦਾ ਹੈ ਨਾ?
ਨਹੀਂ ਜਾਂਦਾ ਜੀ, ਨਹੀਂ ਜਾਂਦਾ। ਅਸਲ 'ਚ ਨਾ ਜੀ ਬਲੱਡ ਲਾਈਨ ਆ ਨਾ, ਬਲੱਡ ਲਾਈਨ ਆ।
ਅੱਛਾ।
ਦੇਖੋ ਜਿੰਨਾ ਜ਼ਿਆਦਾ ਕੁਛ ਅਬਦਾਲੀ ਰੋਕਿਆ, ਜਿੰਨੇ ਵੀ ਸੀਗੇ ਧਾੜਵੀ ਆਉਂਦੇ ਰਹੇ ਤਾਂ ਉੱਥੋਂ ਹੁੰਦਾ ਰਿਹਾ।
ਹੂੰ
ਮਹਾਰਾਜਾ ਰਣਜੀਤ ਸਿੰਘ ਉੱਥੋਂ ਉੱਠੇ, ਤਾਂ ਉਹ ਮਿੱਟੀ ਇਹੋ ਜਿਹੀ ਸੀਗੀ, ਤਾਂ ਸਾਡੇ ਪੁਰਖਿਆਂ ਚੋਂ ਸਾਡੇ 'ਚ ਅੱਗੇ ਬਲੱਡ ਲਾਈਨ ਤਾਂ ਆਉਂਦੀ ਹੈ।
ਹੂੰ
ਤਾਂ ਅਜੇ ਪੰਜ ਚਾਰ ਪੀੜ੍ਹੀਆਂ ਦਾ ਹੋਰ ਰਹੂਗੀ, ਉਦੋਂ ਅੱਗੇ ਦੇਖਦੇ ਫਿਰ
ਹੋਰ ਹਜੇ ਪਿੰਡਾਂ ਉਧਰ ਤੇ ਇਹੀ ਕਹਿੰਦੇ ਲਾਹੌਰੀਓ, ਤੁਹਾਨੂੰ ਲਾਹੌਰੀਏ ਜ਼ਿਆਦਾ, ਲਾਹੌਰੀਏ ਵੱਜਦੇ ਤੁਸੀਂ ਨਾ।
ਲਾਹੌਰੀਏ ਜ਼ਿਆਦਾ ਲਾਹੌਰੀਏ, ਹਾਂਜੀ ਹਾਂ, ਲਾਹੌਰੀਏ ਬਾਈ ਜੀ, ਲਾਹੌਰੀਏ। ਫਿਰ ਉਦੋਂ ਅੱਗੇ ਸਾਡੇ ਅੱਗੇ ਆ ਜਾਂਦੇ ਪਾਜੀ ਵਾਲੇ ਆ, ਰਾਏ ਜੰਗੀਏ, ਇਹ ਉਹ ਅੱਗੇ ਵੀ ਸਿਆਲਕੋਟੀ, ਹਾਂਜੀ ਹਾਂ, ਉਹ ਉਹ ਵੀ ਅੱਗੇ ਚੱਲਦਾ ਅਤੇ ਉਹ ਸਾਡੇ ਨਾਲ ਚੱਲਦਾ ਆ ਰਿਹਾ, ਸਾਨੂੰ ਖੁਸ਼ੀ ਹੁੰਦੀ ਹੈ।
ਸਿਆਲਕੋਟੀ ਹੋ ਗਏ। ਹਾਂ। ਹੂੰ ਹੂੰ ਅੱਛਾ।
ਮਤਲਬ ਹੈ ਇੱਕ ਇੱਕ ਦੁਖਾਂਤ ਵੀ ਆ ਵੀ ਸਾਨੂੰ ਇੱਧਰ ਆ ਕੇ ਮਿਲਿਆ ਕੁਛ ਨਹੀਂ, ਵੀ ਜੇ ਉੱਧਰ ਸੌ ਕਿੱਲਾ ਸੀ ਤਾਂ ਇੱਧਰ ਦਸ ਮਿਲੇ।
ਅੱਛਾ। ਅੱਛਾ।
ਬੜੀ ਸਟਰਗਲ ਰਹੀ ਸਾਡੇ ਪੁਰਖਿਆਂ ਦੀ, ਬਹੁਤ ਮਿਹਨਤ ਕੀਤੀ, ਪਰ ਫਿਰ ਵੀ ਪ੍ਰਾਊਡ ਟੂ ਬੀ ਲਾਹੌਰੀਆ। ਖੁਸ਼ ਹਾਂ, ਬਹੁਤ ਖੁਸ਼।
ਤੁਸੀਂ ਲਾਲ ਹੋ ਗਏ ਜੇ, ਗੱਲਾਂ ਲਾਲ ਹੋ ਗਈਆਂ।
ਹਾਂਜੀ ਹਾਂਜੀ ਹਾਂਜੀ, ਉਹ ਧਰਤੀ ਸ਼ਾਇਦ ਖੁਸ਼ ਹੈ। ਦੂਜੀ ਗੱਲ ਬਾਬੇ ਨਾਨਕ ਦੀ ਧਰਤੀ ਆ, ਤਾਂ ਉੱਥੋਂ ਆਏ ਆ, ਖੁਸ਼ੀ।
ਅੱਛਾ, ਤੁਸੀਂ ਮਾਰਿਆ ਕਦੀ ਲਾਹੌਰ ਗੇੜਾ?
ਨਹੀਂ ਜੀ, ਮੈਂ ਜਾਊਂਗਾ ਅੱਗੇ, ਦਿਲ ਬਹੁਤ ਕਰਦਾ, ਬਹੁਤ ਦਿਲ ਕਰਦਾ ਦੇਖਣ ਨੂੰ।
ਅੱਛਾ। ਹੂੰ।
ਪਾਪਾ ਜੀ ਇਹ ਗੱਲਾਂ ਕਰਦੇ ਕਰਦੇ ਚਲੇ ਗਏ, ਉਹ ਦਾਦਾ ਜੀ ਤੋਂ ਸੁਣਦੇ ਹੋਣਗੇ, ਦੱਸਦੇ ਹੁੰਦੇ ਸੀ ਵੀ ਇੱਥੇ ਆਏ।
ਅੱਛਾ, ਤੁਹਾਡੇ ਪਿਤਾ ਜੀ ਦਾ ਉੱਧਰ ਹੀ ਜਨਮ ਹੋਇਆ ਸੀ?
ਨਹੀਂ, ਪਿਤਾ ਜੀ ਬਸ ਉਹਦੇ ਦਰਮਿਆਨ 'ਚ ਦਰਮਿਆਨ 'ਚ।
ਦਰਮਿਆਨ ਦੇ।